ਲੈਬਰ ਜੀ ਦਾ ਖਾਲਸਾ ਵਾਹਿਗੁਰੂ ਕੀ ਫਤਿਹ ਜਿਹੜੀ ਬੀਬੀ ਆ ਨਮਨੀਤ ਕੌਰ ਸਿੱਧੂ ਪਿੰਡ ਸ਼ਾਂਗਾ ਮੰਦੂੜੋਟ ਫਿਰੋਜ਼ਪੁਰ ਜ਼ਿਲ੍ਹਾ ਸੋ ਇਹ ਬੀਬੀ ਕਾਫੀ ਦਿਨਾਂ ਦੀ ਨਾ ਬੋਲ ਰਹੀ ਐ ਇਹਨੂੰ ਪਤਾ ਐ ਵੀ ਭਾਈ ਸਾਹਿਬ ਮੇਰੇ ਕੋਲੇ ਆਉਣਗੇ ਤੇ ਕੱਲ ਨੂੰ ਸਾਡੀ ਜਿਹੜੀ ਪਾਲਾ ਕਲਾਰਾਂ ਵਾਲਾ ਉਹਦੇ ਕੋਲੇ ਜਾਣ ਦਾ ਟਾਈਮ ਐ ਸਮਾਨੇ ਤੋ ਇਹ ਰੋੜਾ ਬੰਦ ਰਹੀ ਐ ਉਸ ਵਿੱਚ ਵੀ ਉਧਰ ਨਾ ਜਾਣ ਵੀ ਇੱਧਰ ਉਲਟ ਜਾਣ ਸੋ ਪਰਸੋਂ ਜਿਹੜੀ ਸਾਡੀ ਮੀਟਿੰਗ ਹੋ ਰਹੀ ਐ ਬਹੁਤ ਵੱਡੀ ਇਧਰ ਬਟਿੰਡਾ ਇਲਾਕੇ ਚ ਉੱਥੇ ਸਾਡੇ ਕੋਲੇ ਘਟੋ ਘਟ 2 300 ਜਿਹੜਾ ਚਿੱਲੇ ਬਾਬੇ ਪਹੁੰਚ ਰਹੇ ਨੇ ਉਹਨਾਂ ਨੇ ਮੈਨੂੰ ਬਕਾਇਦਾ ਬੁਲਾਇਆ ਵੀ ਅਸੀਂ ਤੁਹਾਡੀ ਮਹਿਮਦੇ ਨਾਲ ਆ। ਸੋ ਇਸ ਕਰਕੇ ਇਹ ਕਰੋੜਾ ਬਣ ਰਹੀ ਆ ਰਾਹ ਦੇ ਵਿੱਚ ਸੋ ਮੈਂ ਬੇਨਤੀ ਕਰਦਾ 18 ਤਰੀਕ ਨੂੰ ਬੀਬੀ ਤੇਰੇ ਘਰੇ ਆਵਾਂਗੇ ਛਾਂਗੇ ਪਿੰਡ 18 ਤਰੀਕ ਨੂੰ ਤੇਰੇ ਘਰੇ ਆਵਾਂਗੇ ਤੂੰ ਗੁਰੂ ਦੀਆਂ ਲਾਡਲੀਆਂ ਫੱਜਾਂ ਨਿਹੰਗ ਸਿੰਘ ਜਥੇਬੰਦੀਆਂ ਜਿਨ੍ਹਾਂ ਨੂੰ ਤੂੰ ਕਹਿਆ ਨਿਹੰਗ ਸਲਵਾਰਾਂ ਪਾ ਲੈਣ ਠੀਕ ਐ ਤੇ ਅਸੀਂ ਤੈਨੂੰ ਇਹਦੇ ਸਵਾਲ ਜਵਾਬ ਪੁੱਛਨੇ ਆ ਵੀ ਸਲਵਾਰਾਂ ਹਾਂ ਕਿਹਨੂੰ ਪਵਾਉਣੀਆਂ ਚਾਹੀਦੀਆਂ ਤੇ ਕਿਹਨੂੰ ਤੂੰ ਸਲਵਾਰਾਂ ਪਹਿਨਾਉਣ ਬਾਰੇ ਗੱਲਾਂ ਕਰ ਰਹੀ ਐ 18 ਤਰੀਕ ਨੂੰ ਸ਼ਾਮ ਨੂੰ ਤੇਰੇ ਘਰੇ ਪਹੁੰਚ ਰਿਹਾ ਮੈਂ ਸਮੁੱਚੀਆਂ ਲਾਡ ਲੀਆਂ ਫੌਜਾਂ ਪਹੁੰਚ ਰਹੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਐ ਸ਼ਨੀਵਾਰ ਨੂੰ 18 ਤਰੀਕ ਨੂੰ ਸ਼ਾਮ ਨੂੰ 3 ਵਜੇ ਅਸੀਂ ਫਿਰੋਜ਼ਪੁਰ ਇਕੱਠੇ ਹੋ ਕੇ ਇੱਥੋਂ ਤੁਰਾਂਗੇ ਸੋ ਪ੍ਰਸ਼ਾਸਨ ਨੂੰ ਬੇਨਤੀ ਐ ਵੀ ਇਸ ਬੀਬੀ ਨੂੰ ਨੱਥ ਪਾਈ ਜਾਵੇ ਤੇ ਐਫ ਆਈ ਆਰ ਕਰਾ ਕੇ ਜਾਵਾਂਗੇ ਜੋ-ਜੋ ਇਹਨੇ ਲਫਜ਼ ਬੋਲੇ ਆ ਉਹ ਸਾਬਤ ਕਰੇ ਸਾਰੇ